ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਮੈਨੂੰ ਖੁਸ਼ੀ ਹੋਈ ਹੈ ਕਿ ਮੈਂ ਆਪਣੀ ਮਾਂ ਪਾਰਟੀ, ਜਿਹੜੇ ਬਜ਼ੁਰਗ ਮੇਰੇ ਲੰਬੇ ਸਮੇਂ ਤੋਂ, ਪਿਛਲੇ ਸਮੇਂ ਤੋਂ ਅਕਾਲੀ ਦਲ ਨਾਲ ਚੱਲੇ ਹੋਏ ਸੀਗੇ ਔਰ ਜਦੋਂ ਤੋਂ ਮੈਂ ਸੋਝੀ ਸਮਝੀ, ਉਸ ਤੋਂ ਬਾਅਦ ਮੈਂ ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ 'ਚ ਕੰਮ ਕੀਤਾ, ਪਰ ਜਦੋਂ ਉਹ ਬੀਐਸਪੀ ਪਾਰਟੀ ਸਾਹਿਬ ਕਾਂਸ਼ੀ ਰਾਮ ਦੇ ਫਲਸਫੇ ਤੋਂ ਉਲਟ ਕੇ ਭਾਜਪਾ ਦੇ ਹੱਥਾਂ ਦੇ ਵਿੱਚ ਕੰਮ ਕਰ ਰਹੀ ਹੈ, ਉਸ ਤੋਂ ਬਾਅਦ ਅਸੀਂ 2002 ਤੋਂ ਬੀਐਸਪੀ ਦਾ ਟੋਟਲੀ ਸਾਥ ਛੱਡ ਦਿੱਤਾ ਸੀ ਤੇ ਔਰ ਮੈਂ ਸਮਾਜਿਕ ਜਥੇਬੰਦੀਆਂ ਵਿੱਚ ਸਮਾਜਿਕ ਤੌਰ ਤੇ ਕੰਮ ਕਰ ਰਿਹਾ ਸੀਗਾ। ਪਰ ਅੱਜ ਉਸ ਤੋਂ ਬਾਅਦ ਭਗਵੰਤ ਮਾਨ ਦੀ ਸੋਚ ਨੂੰ ਲੈ ਕੇ ਅਸੀਂ ਮਤਲਬ ਉਸ ਦੇ ਵਿਚਾਰਾਂ ਨੂੰ ਲੈ ਕੇ ਜੁੜੇ ਸੀਗੇ, ਜੋ ਕਮੇਡੀ ਹੁੰਦੇ ਨੇ ਵੀ ਪੰਜਾਬ ਦੇ ਭਲੇ ਦੀ, ਭਵਿੱਖ ਦੀ ਗੱਲ ਕਰਦਾ ਸੀਗਾ, ਪਰ ਉਹ ਉਸ ਤੋਂ ਉਲਟ ਕੇਂਦਰ ਦੀ ਕਠਪੁਤਲੀ ਬਣ ਕੇ ਰਹਿ ਗਿਆ। ਅੱਜ ਜੋ ਵੱਡੇ ਪੱਧਰ ਤੇ ਉਹਨੇ ਅਨੁਸੂਚਿਤ ਜਾਤੀ ਮਜ਼ਦੂਰ ਵਰਗ ਦਾ ਘਾਣ ਕੀਤਾ, ਕੋਈ ਵੀ ਪਾਰਟੀ ਨੇ ਐਡਾ ਵੱਡਾ ਘਾਣ ਨਹੀਂ ਕੀਤਾ ਜਿੰਨਾ ਇਸ ਭਗਵੰਤ ਮਾਨ ਨੇ ਕੀਤਾ। ਪਿਛਲੇ ਆਉਂਦੇ ਹੀ ਸਾਰ ਇਹਨਾਂ ਨੇ ਐਡਵੋਕੇਟਾਂ ਤੇ 58 ਉਹਨਾਂ ਤੇ ਕਤਲੇਆਮ ਕੀਤਾ, ਰਿਜ਼ਰਵੇਸ਼ਨ ਚੋਰਾਂ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਨੁਸੂਚਿਤ ਜਾਤੀ ਦੀ ਜਿਹੜੀ ਕਮਿਸ਼ਨ ਹੈ, ਜਿਹੜੀ ਸਾਡੇ ਲੋਕਾਂ ਦੇ ਲਈ ਛਤਰੀ ਹੈ, ਉਹਦਾ ਜਿਹੜੇ 10 ਮੈਂਬਰ ਸੀਗੇ ਉਹਨਾਂ ਨੂੰ ਘਟਾ ਕੇ 5 ਕੀਤੇ, ਉਹਨਾਂ ਦਾ ਸਮਾਂ 5 ਸਾਲ ਦਾ 3 ਸਾਲ ਕੀਤਾ ਔਰ ਚੇਅਰਮੈਨ 2 ਸਾਲ ਤੋਂ ਨਹੀਂ ਲਾਇਆ। ਔਰ ਹੋਰ ਵੀ ਬਹੁਤ ਮਜ਼ਦੂਰ ਪੱਖੀਆਂ ਜੋ ਗੱਲਾਂ ਨੇ, ਕੰਮ ਨੇ, ਉਹ ਇਹਨੇ ਅੱਜ ਤੱਕ ਨਹੀਂ ਕੀਤੇ। ਔਰ ਜਿਹੜਾ 1000 ਰੁਪਏ ਦਾ ਵਾਅਦਾ, ਉਹ ਬੀਬੀਆਂ ਇਹਨਾਂ ਨੂੰ ਅੱਜ ਇਹਨਾਂ ਨੂੰ ਪਿੰਡਾਂ ਵਿੱਚ ਨਰੇਗਾ ਦੀਆਂ ਵੱਡੇ ਪੱਧਰ ਤੇ ਵੜਨ ਨਹੀਂ ਦੇ ਰਹੀਆਂ। ਔਰ ਜੇ ਗੱਲ ਕਰੀਏ ਮਜ਼੍ਹਬੀ ਸਿੱਖ ਵਾਲਮੀਕੀ ਦੀ ਕੌਮ ਦੀ, 39 ਜਾਤਾਂ ਵਿੱਚੋਂ ਸਭ ਤੋਂ ਵੱਡੀ ਗਿਣਤੀ ਮਜ਼੍ਹਬੀ ਸਿੱਖ ਵਾਲਮੀਕੀਆਂ ਦੀ ਹੈ, ਜਿਹਦੇ ਵਿੱਚੋਂ ਇੱਕ ਵੀ ਟਿਕਟ ਨਾ ਦੇ ਕੇ ਇਹਨੇ ਵੱਡਾ ਧ੍ਰੋਹ ਕਮਾਇਆ। ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਬਰਾਬਰਤਾ ਦੀ ਗੱਲ ਕਰਦੀ ਹੈ ਔਰ ਗੁਰੂ ਸਾਹਿਬ ਦੇ ਫਲਸਫੇ ਨੂੰ ਲੈ ਕੇ ਚੱਲ ਰਹੀ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਔਰ ਪ੍ਰੋਫੈਸਰ ਸਾਹਿਬ ਜਿਹੜੇ ਇਸ ਹਲਕੇ ਤੋਂ ਨੇ ਔਰ ਅਨੰਦਪੁਰ ਸਾਹਿਬ ਤੋਂ ਬੈਸਟ ਐਮਪੀ ਦਾ ਅਵਾਰਡ ਹਾਸਲ ਹੈ, ਉਹਨਾਂ ਦੀ ਰਹਿਨੁਮਾਈ ਦੇਖਦੇ ਹੋਏ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਔਰ ਜਿੰਦ ਜਾਨ ਤਨ ਦੇਹੀ ਨਾਲ ਸ਼੍ਰੋਮਣੀ ਅਕਾਲੀ ਦੇ ਲਈ ਕੰਮ ਕਰਾਂਗਾ।